ਲਾਇਆ ਨਾ? ਆਹ ਸਰਿੰਜਾਂ, ਆਹ ਕੀ ਆ? ਫੜਾਈ ਉਰਾਂ।
ਆਹ ਕੀ ਕਰ ਰਹੇ ਓਏ?
ਆ ਕੀ ਆ? ਆ ਵੀ ਨਾਲ ਬਾਈ ਲਾ ਕੇ ਆਇਆ।
ਨਹੀਂ, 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 ਨਹੀਂ।
ਸਵਾਲ ਹੀ ਨਹੀਂ ਪੈਦਾ ਹੁੰਦਾ ਬਾਈ। ਇਹ ਕਿੱਥੋਂ ਆਈਆਂ ਫਿਰ?
ਇਹ
ਲਾਉਂਦਾ ਇਹ?
ਲਾਉਂਦਾ ਜੀ।
ਲਾਉਂਦਾ ਨਾ? ਕਿੱਥੋਂ ਲੈ ਕੇ ਆਇਆ ਟੀਕਾ ਇਹ ਓਏ? ਕਿੱਥੋਂ ਲੈ ਕੇ ਆਇਆ? ਆ ਦੇਖੋ, ਸਰੇਆਮ, ਸਰੇਆਮ ਚਿੱਟਾ ਵਿਕਦਾ, ਸਰੇਆਮ ਟੀਕੇ ਵਿਕਦੇ ਹੈਗੇ। ਕੀ ਸਰਕਾਰ ਸੁੱਤੀ ਪਈ ਹੈਗੀ ਆ? ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ। ਆਹ ਜਿਹੜਾ ਸਰੇਆਮ ਜ਼ਿੰਦਗੀ ਬਰਬਾਦ ਕੀਤੀ ਪਈ ਆ ਮੁੰਡਿਆਂ ਦੀ। ਆਹ ਦੇਖੋ ਇੱਧਰ, ਕਿੱਡੇ ਕਿੱਡੇ ਵੱਡੇ ਟੀਕੇ। ਆਹ ਦੇਖੋ ਇੱਧਰ। ਆਹ ਦੇਖੋ ਕਿੱਥੋਂ ਆਈਆਂ ਨੇ। ਆਹ ਪੰਨੀ ਦੇ ਵਿੱਚੋਂ ਕੱਢਿਆ ਗਿਆ। ਪੰਨੀਆਂ ਨਹੀਂ ਹੈਗੀਆਂ, ਕੀ ਆ ਇਹ? ਸਰੇਆਮ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਆ ਬਾਈ ਜੀ, ਇਹ ਕੀ ਚੀਜ਼ ਆ? ਤੁਸੀਂ ਵੀ ਲਾਇਆ ਨਾ?
ਨਹੀਂ, ਨਹੀਂ, ਨਹੀਂ।
ਬਾਈ ਜੀ, ਤੇਰੀਆਂ ਅੱਖਾਂ ਦਿਸਣ ਡੀਆਂ, ਤੇਰੀਆਂ ਅੱਖਾਂ ਦਿਸਣ ਡੀਆਂ। ਫੇਰ ਇਹ ਕਿਤੇ ਅੰਦਰ ਕੀ ਕਰਦਾ ਸੀਗਾ ਤੂੰ?
ਮੇਰੇ ਜੇ ਨਾ ਹੋਇਆ ਨਿਸ਼ਾਨ ਫੇਰ?
ਤੇ ਫੇਰ ਇਹ ਟੀਕਾ ਤੂੰ ਲਿਆ ਕੇ ਦਿੱਤੀ ਆ? ਤੂੰ ਲਿਆ ਕੇ ਦਿੱਤਾ?
ਨਹੀਂ।
ਇਹ ਬੰਦ ਕਮਰੇ 'ਚ ਕੀ ਕਰਦਾ ਪਿਆ ਸੀਗਾ ਤੂੰ?
ਉਹ ਕਿਹੜੀ ਗੱਲ ਕਰਦੇ ਹੋ? ਉਹਨੂੰ ਰੋਟੀ ਲੈਣ
ਸ਼੍ਰੀਮਾਨ ਜੀ, ਇਹਦੇ ਵਿੱਚ ਰੋਟੀ ਭੈਣ ਦੀ ਅੰਦਰ ਰੋਟੀ ਮਿਲਦੀ ਆ? ਕਿੱਥੇ ਰੋਟੀ ਦਿਖਾ।
ਜਗ੍ਹਾ ਤੇ ਬੈਠਾ ਬੰਦਾ।
ਰੋਟੀ, ਟੀਕੇ ਉਹਨੇ ਲਾਏ ਹੋਏ ਆ, ਟੀਕੇ, ਨਸ਼ਾ ਚਿੱਟਾ ਕਰੀ ਜਾਂਦਾ, ਕੰਬੀ ਜਾਂਦਾ ਹੈਗਾ। ਦੇਖਦਾ ਨਹੀਂ ਪਿਆ ਹੈਗਾ?
ਤੁਸੀਂ ਉਹਨੂੰ ਸਿੱਧੇ ਰਾਹ ਪਾਓ।
ਸਿੱਧੇ ਰਾਹ ਕੀ ਤੁਸੀਂ ਲਿਆ ਲਿਆ ਕੇ ਦਿੰਦੇ ਪਏ ਹੋ?
ਓ ਯਾਰ, ਕਰਦੇ ਹੋ ਯਾਰ, ਤੁਸੀਂ ਦੱਸੋ, ਹੈਂ?
ਸਿੱਧੇ ਰਾਹ ਕਿੱਥੋਂ ਲਿਆ ਦਈਏ?
ਨਹੀਂ, ਇਹ ਰਾਹ ਅਸੀਂ ਕਿਹੜਾ ਪੁੱਠਾ ਰਾਹ ਪਾਇਆ? ਪਾਇਆ ਤੂੰ ਆ।
ਨਹੀਂ, ਨਹੀਂ, ਆਪਾਂ
ਤੂੰ ਇੱਥੇ ਅੰਦਰ ਕੀ ਕਰਦਾ
ਸਿੱਧੇ ਰਾਹ ਪਾਓ। ਨਹੀਂ, ਤੁਸੀਂ ਕਹਿੰਦੇ ਕੰਬਣਾ ਹੀ ਆ।
ਕੰਬਣਾ ਹੀ ਆ, ਭਾਵੇਂ ਸਰੇਆਮ ਤੂੰ ਚਿੱਟਾ ਇੱਥੇ ਲਵਾਉਂਦੇ ਆ, ਟੀਕੇ ਲਵਾਉਂਦੇ ਹੈਗਾ। ਸਰਕਾਰਾਂ ਸੁੱਤੀਆਂ ਪਈਆਂ ਨੇ, ਮੈਂ ਇਹੀ ਸਰਕਾਰਾਂ ਨੂੰ ਕਹਿਣਾ, ਆਹ ਦੇਖੋ ਖੂਨ ਵੀ ਵਿੱਚ ਹੈਗਾ ਕੱਢਿਆ ਹੋਇਆ, ਆਹ ਦੇਖੋ। ਲੈ।
ਆਹ ਕੱਢੋ, ਕੱਢ, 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 ਕੱਢ।
ਆਹ ਦੇਖੋ ਖੂਨ। ਕੀ ਆ ਇਹ? ਚਿੱਟਾ ਨਹੀਂ ਹੈਗਾ ਤਾਂ ਕੀ ਕਰਦੀਆਂ ਪਈਆਂ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਸਾਡੀ ਦੇਸ਼ ਦੀ ਜਵਾਨੀ ਜਿਹੜੀ ਹੈਗੀ ਆ, ਰੁਲਦੀ ਪਈ ਹੈਗੀ ਆ ਜੀ। ਕਿੱਥੇ ਜਾਣਗੇ ਇਦਾਂ ਦੇ ਬੰਦੇ? ਆਹ ਦੇਖ ਲਓ, ਭੈਣ ਚਿੱਟਾ ਲਾਉਂਦੇ ਸਰੇਆਮ। ਕਿੱਥੋਂ ਆਉਣਾ?
ਉਹ ਗਿਆ ਇਹਦੇ ਨਾਲ।
ਸਰੇਆਮ ਰੋਡ ਕਿੱਥੋਂ? ਚੋਰੀਆਂ ਚੂਰੀਆਂ ਕਰਕੇ ਲਾਉਣਾ ਚਿੱਟਾ, ਐਦਾਂ ਤਾਂ ਆਉਂਦਾ ਨਹੀਂ ਹੈਗਾ। ਦਿਹਾੜੀ ਤਾਂ ਤੇਰੇ ਕੋਲ ਖੜਦਾ ਹੁੰਦਾ ਨਹੀਂ ਗਾ, ਦਿਹਾੜੀ ਕਿੱਥੋਂ ਤੂੰ ਕਰ
ਉਹ ਤਾਂ ਭੱਜ ਗਿਆ।
ਭੱਜ ਗਿਆ ਜੀ।
ਓਏ, ਆਹ ਲੋ ਜੀ, ਬੰਦਾ ਭੱਜ ਗਿਆ ਇੱਕ।
Punjab ਦੀ ਜਵਾਨੀ।
Punjab ਦੀ ਜਵਾਨੀ ਸਾਡੀ ਟੀਕਿਆਂ ਦੇ ਵਿੱਚ ਰੁਲ ਗਈ ਆ, ਇੱਕ ਟੀਕਿਆਂ ਦੇ ਵਿੱਚ। ਆਹ ਦੇਖੋ ਟੀਕਿਆਂ, Punjab ਦੀ ਜਵਾਨੀ, ਆਹ Punjab ਦਾ ਹਾਲ। ਕੀ ਕਰੂ Punjab ਸਾਡਾ? ਡੁੱਬਦਾ ਹੀ ਪਿਆ Punjab. ਉਹ ਮੈਂ ਕਹਿੰਦਾ ਭਗਵੰਤ ਮਾਨ ਜੀ, ਉਹ ਤੇਰੇ ਹੱਥ ਦੇ ਵਿੱਚ ਡੋਰ ਹੈ Punjab ਦੀ ਜਵਾਨੀ ਦੀ, ਆਹ ਟੀਕਿਆਂ ਦੇ ਹੱਥ ਵਿੱਚ ਨਹੀਂ ਹੈਗੀ ਗੀ। ਤੇ ਇਹਨੂੰ ਮਾੜਾ ਜਿਹਾ ਕੁਛ ਅਮਲ ਕਰ ਇੱਥੇ ਬਾਈ। ਮਿੰਨਤ ਵਾਲੀ ਗੱਲ ਹੀ ਆ, ਜਵਾਨੀ ਰੁਲਦੀ ਪਈ ਆ ਟੀਕਿਆਂ ਦੇ ਉੱਤੇ। ਆਹ ਦੇਖ ਲਓ ਕੀ ਹਾਲ ਆ ਜਵਾਨੀ ਦਾ, Punjab ਦੀ ਜਵਾਨੀ ਦਾ। ਠੀਕ ਆ, ਆਹ ਹਾਲ ਹੈ ਜਵਾਨੀ ਦਾ। ਇਹਨੂੰ ਜਾਣਦੇ ਭੈਣੇ ਤੁਸੀਂ, ਤੁਹਾਡੇ ਮਹੱਲੇ ਦਾ ਇਹ? ਚਿੱਟਾ ਲਾਉਂਦਾ, ਸਰਿੰਜਾਂ ਫੜੀਆਂ, ਦੇਖੋ ਚਿੱਟੇ ਲਾਉਂਦੇ ਨੇ। ਆਹ ਹਾਲ ਸਾਡੇ Punjab ਦਾ।
Punjab ਦਾ, Punjab ਪੁਲਿਸ ਕਰ ਰਹੀ ਆ।
ਅੱਛਾ।
ਕਿਉਂ ਨਹੀਂ ਫੜਦੀ ਇਹਨਾਂ ਨੂੰ? ਕਿਉਂ ਨਹੀਂ ਫੜਦੀ ਹੈਗੀ?
ਅੱਛਾ ਜੀ।
ਫੜਨਾ ਚਾਹੀਦਾ ਨਾ ਇਹਨਾਂ ਨੂੰ।
ਹਾਂਜੀ, ਹਾਂਜੀ, ਸਹੀ ਗੱਲ ਆ।
ਫੇਰ ਗਲਤੀ ਭਗਵੰਤ ਮਾਨ ਦੀ ਗਲਤੀ ਆ, ਸਾਡੀ ਗਲਤੀ ਥੋੜੀ ਇਹਦੇ ਚ।
ਭਗਵੰਤ ਮਾਨ ਦੀ ਗਲਤੀ ਆ।
ਬੱਚੇ ਖਰਾਬ ਹੋਣ ਡੇ, ਜ਼ਿੰਦਗੀਆਂ ਬੱਚਿਆਂ ਦੀਆਂ ਖਰਾਬ ਹੋਣ ਡੀਆਂ, ਮਾਵਾਂ ਜੰਮ ਕੇ ਬੱਚੇ ਪਾਲ ਕੇ ਦਿਹਾੜੀਆਂ ਲਾਉਂਦੀਆਂ ਵਾ।
ਆਹ ਟੀਕੇ ਲਾ ਲਾ ਕੇ ਬਰਬਾਦ ਕਰੀ ਜਾਂਦੀ ਜਵਾਨੀ।
ਕਿਹਾ ਜਾਂਦਾ ਵਾ। ਸਾਨੂੰ ਤਾਂ ਕੁਛ ਨਹੀਂ ਪਤਾ ਲੱਗਦਾ ਗਵਰਨਮੈਂਟ ਦਾ।
ਭੈਣ ਮੇਰੀ ਹੈ, ਬਿਲਕੁਲ ਸਹੀ ਗੱਲ ਤੁਹਾਡੀ।
ਇਹ ਬੱਚੇ ਵੀ ਕਹਿੰਦੇ ਮਾਂ ਨੇ ਜੰਮੇ ਆ, ਇਹ ਵੀ ਮਾਂ ਨੇ ਜੰਮੇ ਆ।
ਸਹੀ ਗੱਲ ਹੈ ਜੀ, ਸਹੀ ਗੱਲ।
ਬਿਲਕੁਲ ਮਾਂ ਨੇ ਜੰਮਿਆ, ਪਰ ਹੁਣ ਮਾਂ ਨੂੰ ਆਪਾਂ ਕੀ ਕਹੀਏ?
ਹੁਣ ਕੰਬਦਾ ਪਿਆ ਲੱਤਾਂ।
ਮਾਂ ਦਾ ਕਸੂਰ ਕੋਈ ਨਹੀਂ, ਕਿਸਮਤ ਇਹਨਾਂ ਦੀ ਆ।
ਕੋਈ ਕਸੂਰ ਨਹੀਂ ਮਾਂ ਦਾ।
ਮਾਂ ਦਾ ਕੋਈ ਕਸੂਰ ਨਹੀਂ ਹੈਗਾ ਵਿਚਾਰੀ ਦਾ।
ਮਾਂ ਪਿਓ ਦਾ ਕੋਈ ਕਸੂਰ ਨਹੀਂ ਹੈ, ਇਹ ਚਿੱਟੇ ਦਾ ਕਸੂਰ ਹੈ।
ਮਾਂ ਜਨਮ ਦਿੰਦੀ, ਕਰਮ ਥੋੜੀ ਦਿੰਦੀ ਆ। ਮਾਂ ਤੇ ਇੱਕ ਜਨਮ ਦਿੰਦੀ ਬੱਚੇ ਨੂੰ, ਕਰਮ ਨਹੀਂ ਕਰ ਸਕਦੀ। ਕਰਮ ਤੇ ਆਪ ਬਣਾਉਣੇ ਪੈਂਦੇ ਬੱਚੇ ਨੂੰ।
ਆ ਟੀਕਾ ਲਾਇਆ, ਕਿੱਦਾਂ ਕੰਬਣ ਡਿਆ ਹੁਣ। ਇਹ ਮਰਨ ਦੇ ਚਾਂਸ ਹੈ ਇਹਦੇ ਪੂਰੇ ਪੂਰੇ 100%।
ਸਾਨੂੰ ਪਤਾ ਵਾ, ਅਸੀਂ ਆਪਣੇ ਬੱਚਿਆਂ ਨੂੰ ਕਿੱਦਾਂ ਰੱਖਦੇ ਆ।
100% ਮਰਨ ਦੇ ਚਾਂਸ ਹੈ, 100%।
ਬਹੁਤ ਆ ਜੀ।
ਆਫ ਕਰ ਲਾ, ਆਫ ਕਰ।